ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਦਲ ਜੁੰਡਲੇ ਨੂੰ ਦੁਨੀਆ ਦੇ ਸਾਹਮਣੇ ਐਕਸਪੋਜ਼ ਕਰਨ ਵਾਸਤੇ, ਜਾਣੀ ਕਿ ਇਹ ਕਹਿ ਲਈਏ ਵੀ ਇਹਨਾਂ ਦੀਆਂ ਕਰਤੂਤਾਂ ਨਸ਼ਰ ਕਰਨ ਵਾਸਤੇ ਜਿਹੜੀ ਗੱਲਬਾਤ ਕਰ ਰਿਹਾ, ਤੇ ਉਹਦਾ ਰਿਜ਼ਲਟ 2 ਦਿਨਾਂ ਦੇ ਵਿੱਚ ਵਿੱਚ ਪੰਜਾਬ ਦੇ ਲੋਕਾਂ ਨੂੰ ਮਿਲ ਗਿਆ। ਮੈਂ ਗੱਲ ਕਹੀ ਸੀ, ਦੁਬਾਰਾ ਕਹਿ ਦਿੰਦਾ ਕਿ ਜਿਹੜਾ ਵੀ ਸੁਖਬੀਰ ਬਾਦਲ ਹੜ੍ਹ ਪੀੜਤਾਂ ਲਈ ਪੈਸਾ ਵੰਡ ਰਿਹਾ ਹੈ, ਅਚਾਰ, ਤੂੜੀ, ਡੀਜ਼ਲ, ਇਹ ਸਭ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਸੀ। ਜਾਣੀ ਕਿ ਨੀਲੀਆਂ ਪੱਗਾਂ ਵਾਲਿਆਂ ਦਾ ਬੋਲਿਆ ਹੋਇਆ ਝੂਠ ਸ਼ਰੇਆਮ ਫੜਿਆ ਗਿਆ। ਇੱਕ ਵੀ ਪੈਸਾ ਸੁਖਬੀਰ ਬਾਦਲ ਨੇ ਆਪਣੇ ਕੋਲੋਂ ਨਹੀਂ ਵੰਡਿਆ, ਔਰ ਜਿੰਨਾ ਵੀ ਪੈਸਾ ਉਹਨੇ ਹੜ੍ਹ ਪੀੜਤਾਂ ਲਈ ਵੰਡਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਹੈ। ਹੁਣ ਕਈਆਂ ਦੇ ਚਲੂਣੇ ਲੜੇ ਵੀ ਹੈ ਤੇ ਲੜਨਗੇ ਵੀ, ਵੀ ਤੁਹਾਨੂੰ ਕੀ ਪ੍ਰੋਬਲਮ ਹੈ? ਸਾਨੂੰ ਪ੍ਰੋਬਲਮ ਕੋਈ ਨਹੀਂ। ਮੈਂ ਤਾਂ ਇਹ ਚਾਹੁੰਦਾ ਸੀ ਕਿ ਸ਼੍ਰੋਮਣੀ ਕਮੇਟੀ ਦਾ ਜਿੰਨਾ ਵੀ ਬਜਟ ਪਿਆ ਹੈ, ਉਹ ਸਾਰਾ ਪੰਜਾਬ ਦੇ ਲੋਕਾਂ ਤੇ ਖਰਚ ਕੀਤਾ ਜਾਵੇ, ਪਰ ਖਰਚ ਕਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਆਵੇ ਨਾ। ਸੁਖਬੀਰ ਬਾਦਲ ਨੂੰ ਹੀਰੋ ਬਣਾਉਣ ਵਾਸਤੇ ਕਿਉਂ ਇਹ ਸਭ ਕੁਝ ਕੀਤਾ ਜਾ ਰਿਹਾ? ਕਿ ਜਿਹੜੀਆਂ ਬੇਅਦਬੀਆਂ ਸੁਖਬੀਰ ਬਾਦਲ ਨੇ ਕਰਵਾਈਆਂ ਨੇ, ਕੌਮ ਦਾ ਮਲੀਆਮੇਟ ਕੀਤਾ, ਪੰਜਾਬ ਦਾ ਬੇੜਾ ਗਰਕ ਕੀਤਾ, ਉਹਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਪਤਾ ਨਹੀਂ? ਤੁਸੀਂ ਇੱਕ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਲਈ ਵਰਤਿਆ ਜਾਣਾ ਚਾਹੀਦਾ ਸੀ, ਪੂਰੀ ਸਿੱਖ ਕੌਮ ਦੇ ਲਈ ਉਹ ਬਜਟ ਬਣਿਆ ਹੋਇਆ ਹੈ, ਉਸ ਕੌਮ ਲਈ ਵਰਤਿਆ ਜਾਣਾ ਚਾਹੀਦਾ ਸੀ। ਇੱਕ ਰਜਵਾੜਾ ਜਿਹਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਵੇ, ਜਿਹਨੂੰ ਨਰੈਣੂ ਮਹੰਤ ਕਿਹਾ ਜਾਂਦਾ ਹੈ, ਤੇ ਤੁਸੀਂ ਉਹਦੀ ਚੜ੍ਹਤ ਵਾਸਤੇ, ਉਹਨੂੰ ਮਸ਼ਹੂਰ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਦਾ ਪੈਸਾ ਉਹਦੇ ਹੱਥੀਂ ਤੁਸੀਂ ਲੋਕਾਂ ਦੇ ਵਿੱਚ ਵੰਡ ਰਹੇ ਹੋ। ਕੀ ਇਹ ਸ਼ਰਮਨਾਕ ਨਹੀਂ ਹੈਗਾ? ਔਰ ਮੈਂ ਇੱਕ ਮੁਹਿੰਮ ਤੌਰ ਤੇ ਗੱਲ ਕੀਤੀ ਸੀ ਵੀ ਇਹਨਾਂ ਲੋਕਾਂ ਨੂੰ ਦੁਨੀਆ ਦੇ ਸਾਹਮਣੇ ਨੰਗੇ ਕਰਨਾ ਹੈ। ਹੋ ਗਏ ਨਾ ਹੁਣ। ਹੁਣ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ, ਉਹ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਣ, ਜਥੇਦਾਰ ਹੋਣ, ਪ੍ਰਧਾਨ ਹੋਵੇ, ਜਾਂ ਬਾਦਲਾਂ ਦੇ ਚਮਚੇ ਹੋਣ, ਉਹ ਸਾਬਤ ਕਰੋ ਵੀ ਜੇ ਸੁਖਬੀਰ ਬਾਦਲ ਨੇ ਇੱਕ ਵੀ ਪੈਸਾ ਆਪਣੇ ਕੋਲੋਂ ਦਿੱਤਾ ਹੋਵੇ, ਇੱਕ ਵੀ ਪੈਸਾ, ਤੇ ਐਦੂੰ ਭੈੜੀ ਕਰਤੂਤ ਹੋਰ ਕੀ ਹੋ ਸਕਦੀ ਹੈ? ਐਦੂੰ ਵੱਡਾ ਝੂਠ ਹੋਰ ਕੀ ਹੋ ਸਕਦਾ ਹੈ?
ਕੁਝ ਸਮਾਂ ਪਹਿਲਾਂ ਅਕਾਲ ਤਖਤ ਤੇ ਮਾਫੀਆਂ ਮੰਗੀਆਂ, ਲੋਕਾਂ ਦੇ, ਸੰਗਤ ਦੇ ਜੋੜੇ ਝਾੜੇ, ਉੱਥੇ ਅਰਦਾਸਾਂ ਕਰਾਈਆਂ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਅੱਗੇ ਅਸੀਂ ਮਾਫੀ ਮੰਗਦੇ ਹਾਂ, ਸਾਡੇ ਕੋਲੋਂ ਗਲਤੀਆਂ ਹੋ ਗਈਆਂ। ਤੇ ਐਦੂੰ ਵੱਡੀ ਗਲਤੀ ਕੋਈ ਹੋਰ ਹੋ ਸਕਦੀ ਹੈ? ਤੁਸੀਂ ਹੜ੍ਹ ਪੀੜਤਾਂ ਵਿੱਚ ਜਾ ਕੇ ਇਹ ਕਹੋ ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਆਪਣੇ ਕੋਲ ਪੈਸਾ ਦੇ ਰਿਹਾ, ਔਰ ਪੇਡ ਉਹ ਬੰਦੇ, ਜਿਹੜਾ ਕੋਈ ਸਰਪੰਚ ਸੀ, ਇਹਨਾਂ ਦਾ ਚਾਪਲੂਸ ਸੀ, ਉਹਨੂੰ ਪੈਸੇ ਵੰਡੇ ਗਏ। ਤੇ ਹੁਣ ਸਭ ਕੁਝ ਲੋਕਾਂ ਦੇ ਸਾਹਮਣੇ ਆ ਗਿਆ। ਮਤਲਬ ਹੁਣ ਤੱਕ ਜੋ ਹੜ੍ਹ ਪੀੜਤਾਂ ਦੇ ਵਿੱਚ ਸੁਖਬੀਰ ਬਾਦਲ ਨੇ ਜਾ ਕੇ ਵੰਡਿਆ, ਜਿੰਨਾ ਵੀ ਪੈਸਾ ਸੀ, ਰਸਦ ਵਸਤ ਜੋ ਵੀ ਕੁਝ ਕੀਤਾ, ਉਹ ਸਭ ਕੁਝ ਸ਼੍ਰੋਮਣੀ ਕਮੇਟੀ ਦਾ। ਮਤਲਬ ਇਹ ਹਰਾਮਖੋਰਾਂ ਨੂੰ ਕੋਈ ਮਤਲਬ ਨਹੀਂ, ਆਪਣੀ ਕੁਰਸੀ ਦੇ ਲਈ ਇਹ ਪੂਰੀ ਕੌਮ ਨੂੰ ਵੇਚ ਸਕਦੇ, ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰ ਸਕਦੇ। ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਜਿਹੜੇ ਆ ਨੀਲੀਆਂ ਪੱਗਾਂ ਵਾਲੇ ਭੁੱਕੀ ਦੇ ਲਾ ਕੇ ਚਾਰ ਚਾਰ ਕਾਰਡ ਜਾਂ ਅੱਧਾ ਤੋਲਾ ਫੀਮ ਦਾ ਖਾ ਕੇ ਸੁੱਖੇ ਗੱਪੀ ਦੇ ਸਾਹਮਣੇ ਖੜ ਕੇ ਜੈਕਾਰੇ ਛੱਡਦੇ ਹੁੰਦੇ ਆ ਨਾ, ਅੱਜ ਇਹਨਾਂ ਨੂੰ ਚੈਲੰਜ ਕਰ ਦਿੱਤਾ ਵੀ ਜਿਹੜੀ ਮਾੜੀ ਮੋਟੀ ਇੱਜ਼ਤ ਬਚੀ ਸੀ ਨਾ ਸ਼੍ਰੋਮਣੀ ਅਕਾਲੀ ਦਲ ਦੀ, ਮਾੜੀ ਮੋਟੀ ਰਹਿੰਦ ਖੂੰਹਦ, ਤੇ ਤੁਸੀਂ ਇਹ ਸਮਝ ਲਓ ਵੀ ਉਹਦਾ ਵੀ ਮਲੀਆ ਮੇਟ ਹੋ ਗਿਆ। ਜੇ ਮਾੜੀ ਮੋਟੀ ਬੇੜੀ ਅਕਾਲੀ ਦਲ ਦੀ ਡੁੱਬਣ ਕੰਨੀਓਂ ਬਚੀ ਸੀ ਨਾ, ਤਾਂ ਸਮਝ ਲਓ ਵੀ ਪੂਰੀ ਦੀ ਪੂਰੀ ਬੇੜੀ ਜਿਹੜੀ ਹੈ ਉਹ ਇਹਨਾਂ ਨੀਲੀਆਂ ਪੱਗਾਂ ਵਾਲਿਆਂ ਨੇ ਅਕਾਲੀ ਦਲ ਦੀ ਡੋਬ ਦਿੱਤੀ ਹੈ। ਜੋ ਜਲੂਸ ਤੁਸੀਂ ਸੁੱਖੇ ਦਾ ਜਾਂ ਨੀਲੀਆਂ ਪੱਗਾਂ ਵਾਲਿਆਂ ਨੇ ਅਕਾਲੀ ਦਲ ਦਾ ਹੜ੍ਹ ਪੀੜਤਾਂ ਦੇ ਜਾ ਕੇ ਕਢਵਾਇਆ, ਇੰਨਾ ਜਲੂਸ ਕਿਸੇ ਦਾ ਨਿਕਲਣਾ ਹੀ ਨਹੀਂ। ਇਹ ਚੈਲੰਜ ਹੈ ਤੁਹਾਨੂੰ। ਤੁਸੀਂ ਤਾਂ ਕਹਿੰਦੇ ਹੋ ਕਿ ਅਕਾਲੀ ਦਲ ਲੀਹਾਂ ਤੇ ਆ ਜਾਊਗਾ, ਅਸੀਂ ਸਰਕਾਰ ਬਣਾਵਾਂਗੇ। ਮੈਂ ਕਹਿੰਦਾ 2022 ਦੇ ਵਿੱਚ ਤਾਂ ਦੋ ਤਿੰਨ ਕੁ ਸੀਟਾਂ ਲੈ ਗਏ ਸੀ, ਭੁੱਲ ਭੁਲੇਖੇ ਦੇ ਨਾਲ ਵੋਟਾਂ ਪੈ ਗਈਆਂ ਸੀ, ਪਰ ਹੁਣ ਨਹੀਂ। ਹੁਣ ਤਾਂ ਤੁਸੀਂ ਇਹ ਸਮਝ ਲਓ ਵੀ ਇੱਕ ਵੀ ਸੀਟ ਤੁਹਾਨੂੰ ਮਿਲਣੀ ਨਹੀਂ। ਤੁਸੀਂ ਰਾਜਨੀਤੀ ਇੰਨੀ ਗੰਦੀ ਕੀਤੀ ਯਾਰ, ਤੁਹਾਡੇ ਕੋਲੇ ਕੋਈ ਤੋੜਾ ਪੈਸਿਆਂ ਦਾ? ਕਿੰਨੇ ਐਮਐਲਏ, ਕਿੰਨੇ ਮੰਤਰੀ ਤੁਹਾਡੇ ਰਹੇ ਨੇ, ਆਪਣੇ ਕੋਲੋਂ 2-2, 4-4 ਲੱਖ ਇਕੱਠਾ ਕਰ ਲੈਂਦੇ। ਘੱਟੋ ਘੱਟ ਤੁਹਾਡੀ ਐਮਐਲਏਆਂ ਦੀ, ਮੰਤਰੀਆਂ ਦੀ 100 ਤਾਂ ਘੱਟੋ ਘੱਟ ਗਿਣਤੀ ਹੈਗੀ ਹੈ ਤੁਹਾਡੇ ਵਿੱਚ। ਕੁਝ ਐਮਪੀ ਨੇ, ਤੁਹਾਡੇ ਕੋਲ ਅਫਸਰਸ਼ਾਹੀ ਰਹੀ ਹੈ ਪਹਿਲਾਂ, ਤੁਹਾਡੇ ਸਰਪੰਚ ਅਮੀਰ ਨੇ। ਜੇ ਤੁਸੀਂ ਆਪਣੇ ਕੋਲੋਂ ਵੀ ਪੈਸਾ 20-30 ਕਰੋੜ ਇਕੱਠਾ ਕਰਨਾ ਹੁੰਦਾ, ਤੁਸੀਂ ਕਰ ਸਕਦੇ ਸੀ, ਪਰ ਤੁਸੀਂ ਕੀਤਾ ਨਹੀਂ। ਤੁਸੀਂ ਹਰਾਮਖੋਰਾਂ ਨੇ ਉਹ ਇੱਕ ਇੱਕ ਰੁਪਈਆ ਜਿਹੜਾ ਗੋਲਕਾਂ ਦੇ ਵਿੱਚ, ਗੁਰੂ ਕੀ ਗੋਲਕ ਗਰੀਬ ਦਾ ਮੂੰਹ ਕਿਹਾ ਜਾਂਦਾ, ਤੁਸੀਂ ਉਹ ਪੈਸਾ ਲੋਕਾਂ ਦੇ ਵਿੱਚ ਵੰਡਿਆ।
ਔਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਜਿਹੜੀ ਗੱਲਬਾਤ ਕੀਤੀ ਸੀ, ਉਹ ਮੀਡੀਆ ਦੇ ਵਿੱਚ ਪੂਰੀ ਚਰਚਾ ਉਹਦੀ ਮੈਂ ਛੇੜ ਦਿੱਤੀ ਹੈ ਔਰ ਹੁਣ ਤੁਹਾਡੇ ਜੁੱਤੀਆਂ ਪੈਣੀਆਂ ਨੇ ਵੱਧ ਤੋਂ ਵੱਧ। ਇਹ ਜੁੱਤੀਆਂ ਵੀ ਉਹਨਾਂ ਲੋਕਾਂ ਨੇ ਮਾਰਨੀਆਂ ਨੇ ਜਿਹੜੇ ਲੋਕਾਂ ਨੇ ਤੁਹਾਡੇ ਕੋਲੋਂ ਪੈਸਾ ਲਿਆ। ਇਹ ਜਿਹੜਾ ਚੜ੍ਹਾਵਾ ਹੁੰਦਾ ਹੈ ਜਾਂ ਕੌਮ ਦਾ ਪੈਸਾ ਹੁੰਦਾ ਹੈ, ਇਹ ਕੌਮ ਦੇ ਕਾਰਜਾਂ ਲਈ ਬਣਿਆ ਹੋਇਆ ਹੈ ਔਰ ਤੁਸੀਂ ਇਹ ਪੈਸਾ ਆਪਣੇ ਨਿੱਜੀ ਸਿਆਸੀ ਹਿੱਤਾਂ ਲਈ ਵਰਤਿਆ ਔਰ ਇੱਕ ਰਜਵਾੜੇ ਦਾ ਨਾਂ ਉੱਚਾ ਚੱਕਣ ਵਾਸਤੇ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਇੱਕ ਉਹਨੂੰ ਮੁੱਖ ਮੰਤਰੀ ਬਣਾਉਣ ਵਾਸਤੇ, ਯਾਨੀ ਕਿ 2027 ਦੇ ਵਿੱਚ ਚੋਣਾਂ ਜਿੱਤਣ ਵਾਸਤੇ ਤੁਸੀਂ ਸਾਰਾ ਕੁਝ ਕੀਤਾ ਸੀ। ਇਹ ਸਾਰੀਆਂ ਪੋਲਾਂ ਤੁਹਾਡੀਆਂ ਖੁੱਲ੍ਹ ਚੁੱਕੀਆਂ ਨੇ ਔਰ ਇਹ ਪੋਲਾਂ ਕੋਈ ਹੋਰ ਨਹੀਂ ਖੋਲ੍ਹ ਰਿਹਾ, ਮੈਂ ਤਾਂ ਸਿਰਫ ਬੋਲਣ ਦੀ ਕੋਸ਼ਿਸ਼ ਕਰ ਰਿਹਾ। ਇਹ ਪੋਲਾਂ ਤੁਹਾਡੇ ਆਪਣੇ ਨੀਲੀਆਂ ਪੱਗਾਂ ਵਾਲੇ, ਜਿਨ੍ਹਾਂ ਨੂੰ ਤੁਸੀਂ ਜੁੰਡਮ ਜੁੰਡੀ ਹੁੰਦੇ ਹੋ ਨਾ, ਨੀਟੇ ਵਰਗੇ, ਬੀਬੀ ਜਗੀਰ ਕੌਰ ਵਰਗੀਆਂ, ਰਖੜੇ ਵਰਗੇ, ਇਆਲੀ ਵਰਗੇ, ਇਹ ਤੁਹਾਡੇ ਆਪਣੇ ਬੰਦੇ ਖੋਲ੍ਹ ਰਹੇ ਨੇ ਔਰ ਲੋਕ ਕੰਧਾਂ ਤੇ ਚੜ੍ਹ ਚੜ੍ਹ ਕੇ ਤੁਹਾਡਾ ਤਮਾਸ਼ਾ ਦੇਖ ਰਹੇ ਨੇ। ਮਤਲਬ ਮੀਡੀਆ ਰਾਹੀਂ ਜੋ ਤੁਹਾਡਾ ਛਿੱਤਰ ਫਿਰ ਰਿਹਾ ਹੈ, ਇਹ ਤਾਂ ਹਲੇ ਬਹੁਤ ਥੋੜ੍ਹਾ ਹੈ। ਹਲੇ ਤਾਂ ਤੁਸੀਂ ਵੇਟ ਕਰੋ 5-7 ਦਿਨ ਹੋਰ, ਤੁਹਾਡਾ ਜਲੂਸ ਅਜੇ ਬਹੁਤ ਨਿਕਲਣਾ, ਕਿਉਂਕਿ ਤੁਸੀਂ ਜਿਹੜਾ ਹੜ੍ਹ ਪੀੜਤਾਂ ਦੇ ਲਈ ਇਹ ਬਹੁਤ ਵੱਡਾ ਧੋਖਾ ਕੀਤਾ ਹੈ, ਇਹ ਨਾ ਮਾਫ ਕਰਨ ਜੋਗਾ ਹੈ, ਯਾਨੀ ਕਿ ਇਹ ਜਰਿਆ ਨਹੀਂ ਜਾ ਸਕਦਾ, ਇਹਨੂੰ ਮਾਫ ਨਹੀਂ ਕੀਤਾ ਜਾ ਸਕਦਾ। ਜੇ ਤੁਸੀਂ ਹੜ੍ਹ ਪੀੜਤਾਂ ਲਈ ਕੁਝ ਕਰਨਾ ਸੀ, ਕਿ ਸੁਖਬੀਰ ਬਾਦਲ ਕੋਲੇ ਪੈਸਾ ਹੈ ਨਹੀਂ? ਜਿਹੜੇ ਇਹਨਾਂ ਦੇ ਐਮਐਲਏ, ਐਮਪੀ ਰਹੇ ਨੇ, ਉਹਨਾਂ ਕੋਲੇ ਪੈਸਾ ਹੈ ਨਹੀਂ? ਉਹ ਆਪਣਾ ਪੈਸਾ ਇਕੱਠਾ ਕਰਕੇ ਦਿੰਦੇ ਨਾ। ਤੁਸੀਂ ਆਪਣੇ ਅਕਾਊਂਟਾਂ ਵਿੱਚੋਂ ਚੈੱਕ ਸ਼ੋਅ ਕਰਦੇ, ਲੋਕਾਂ ਨੂੰ ਦੱਸਦੇ ਵੀ ਆਹ ਮੇਰਾ ਚੈੱਕ ਹੈ, ਆਹ ਸੁਖਬੀਰ ਬਾਦਲ ਦਾ, ਆਹ ਫਲਾਣੇ ਦਾ, ਆਹ ਤੇ ਇਦਾਂ ਸ਼ੋਅ ਕਰਦੇ, ਲੋਕ ਯਕੀਨ ਵੀ ਕਰ ਲੈਂਦੇ। ਮੈਂ ਪਹਿਲੇ ਦਿਨ ਹੀ ਕਹਿਤਾ ਸੀ ਕਿ ਜਿਹੜਾ ਪੈਸਾ ਇਹ ਨੀਲੀਆਂ ਪੱਗਾਂ ਵਾਲੇ ਹੜ੍ਹ ਪੀੜਤਾਂ ਲਈ ਵੰਡ ਰਹੇ ਨੇ, ਉਹ ਸਾਰਾ ਪੈਸਾ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡਿਆ ਜਾ ਰਿਹਾ ਤੇ ਪੋਲ ਖੁੱਲ੍ਹ ਗਈ ਹੁਣ। ਬਸ ਹੁਣ ਜਿਹੜਾ ਜਲੂਸ ਨਿਕਲਣਾ ਸੀ ਨਿਕਲ ਗਿਆ। ਹੁਣ ਜਿੱਥੇ ਵੀ ਤੁਹਾਡੇ ਪੈਣਗੀਆਂ ਜੁੱਤੀਆਂ ਪੈਣਗੀਆਂ। ਭੁੱਲ ਜਾਓ ਵੀ 2027 ਵਿੱਚ ਅਸੀਂ ਕੁਛ ਕਰ ਲਾਂਗੇ। ਪਹਿਲਾਂ ਤਾਂ ਦੋ ਤਿੰਨ ਸੀਟਾਂ ਲੈ ਗਏ ਸੀ, ਹੁਣ ਇੱਕ ਵੀ ਨਹੀਂ ਸੀਟ ਆ ਸਕਦੀ, ਜ਼ੀਰੋ। ਜਿਹਨੂੰ ਤੁਸੀਂ ਹੀਰੋ ਬਣਾਉਣ ਲੱਗੇ ਸੀ ਨਾ, ਤੁਸੀਂ ਹੜ੍ਹ ਪੀੜਤਾਂ ਵਿੱਚ ਉਹ ਸੁੱਖੇ ਅਮਲੀ ਨੂੰ ਜ਼ੀਰੋ ਬਣਾ ਕੇ ਰੱਖਤਾ, ਕਿਉਂਕਿ ਉਹਦਾ ਆਲਾ ਦੁਆਲਾ ਜਿਹੜਾ ਬੰਟੀ ਰਮਾਣੇ ਵਰਗੇ ਗੁੰਡੇ ਮਵਾਲ, ਜਿਹੜੇ ਸਿਰੇ ਦੇ ਗਲੱਕ ਬੰਦੇ ਐ, ਪਤਾ ਨਹੀਂ ਕੀ ਕੁਛ ਬੋਲ ਜਾਣ, ਤੇ ਇਹ ਸਾਰਾ ਕੁਝ ਉਹਨਾਂ ਦਾ ਕਰਿਆ ਕਰਾਇਆ। ਮਤਲਬ ਸੁਖਬੀਰ ਬਾਦਲ ਦਾ ਵੀ ਜਲੂਸ ਨਿਕਲ ਗਿਆ ਔਰ ਜਿਹੜੀ ਮਾੜੀ ਮੋਟੀ ਆਸ ਸੀ ਵੀ 2027 ਵਿੱਚ ਕੁਝ ਕਰਾਂਗੇ, ਉਹ ਸਭ ਤੇ ਪਾਣੀ ਤੁਸੀਂ ਫੇਰ ਲਿਆ। ਇਹ ਤੁਹਾਡੀ ਆਪਣੀ ਕਰਤੂਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।